ਸੂਬੇ 'ਚ ਪਈ ਹੜ੍ਹ ਦੀ ਮਾਰ ਤੋਂ ਬਾਅਦ ਜਿਵੇਂ-ਜਿਵੇਂ ਪਿੰਡਾਂ 'ਚੋਂ ਪਾਣੀ ਖਤਮ ਹੋ ਰਿਹਾ, ਉਵੇਂ-ਉਵੇਂ ਲੋਕਾਂ ਦੇ ਦੁੱਖ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ ਨੇ ਤੇ ਨਾਲ ਹੀ ਸਰਹੱਦੀ ਖੇਤਰ ਦੇ ਵਿੱਚ ਪਾਣੀ ਦੀ ਤਬਾਹੀ ਕਈ ਘਰਾਂ ਨੂੰ ਸਭ ਕੁਝ ਖਤਮ ਕਰ ਦਿੱਤਾ ਹੈ। ਕੁਝ ਕਿਸਾਨ ਅਜਿਹੇ ਹਨ ਜੋ ਕਿ ਬਲਦਾਂ ਰਾਹੀਂ ਖੇਤਾਂ ਦੇ ਵਿੱਚ ਹਲ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਨੂੰ ਮਜਬੂਰ ਹਨ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਸਰਹੱਦੀ ਖੇਤਰ ਨਰੌੜ ਜੈਮਲ ਵਿਖੇ, ਜਿੱਥੇ ਕਿ ਇੱਕ ਕਿਸਾਨ ਵੱਲੋਂ ਖੇਤਾਂ ਦੇ ਵਿੱਚ ਹਲ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਹੈ। ਜਿਸ ਦੇ ਸੰਬੰਧੀ ਇਸ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਆ।
ਮੇਰਾ ਨਾਮ ਸੰਦੇਸ਼ ਕੁਮਾਰ ਹੈ।
ਭਾਜੀ, ਹੜ੍ਹ ਆਏ ਆ, ਤੁਸੀਂ ਅੱਜ ਵੀ ਜਿਹੜਾ ਆ ਬੋਲਦਾਂ ਨਾਲ ਖੇਤੀ ਕਰ ਰਹੇ ਹੋ?
ਹਾਂਜੀ, ਹਾਂਜੀ।
ਕੀ ਵਜ੍ਹਾ?
ਇਹ ਮਾਰੇ ਟਰੈਕਟਰ ਵਾਲੇ ਮਹਿੰਗਾਈ ਬੜੀ ਪੈ ਗਈ ਹੈ ਤੇ 1300 1500 ਰੁਪਏ ਘੰਟਾ ਲੈ ਜਾਂਦੇ ਨੇ ਤੇ ਅਸੀਂ ਢੱਗੇ ਮਾੜੇ ਮੋਟੇ ਰੱਖੇ, ਉਹਦੇ ਨਾਲ ਕੰਮ ਕਰਨੇ। ਆਪਣੀ ਬੰਨੇ ਕੋਈ ਲੋਕਾਂ ਦੀ ਪਹਾੜੇ ਪੂੜੇ ਹੀ ਬੰਨੇ ਬਸ।
ਇਹ ਆਪਣੇ ਹੁਣ ਹੜ੍ਹ ਆਏ ਸੀਗੇ?
ਹਾਂਜੀ।
ਉਹਦੇ ਵਿੱਚ ਤੁਹਾਨੂੰ ਕੋਈ ਫਾਇਦਾ ਮਿਲਿਆ?
ਸਾਨੂੰ ਕੁਛ ਨਹੀਂ ਦਿੱਤਾ ਜੀ, ਸਾਨੂੰ ਕੋਈ ਚੀਜ਼ ਨਹੀਂ ਦਿੱਤੀ। ਸਾਡੇ ਡੰਗਰਾਂ ਹੀ ਸਾਨੂੰ ਛੱਡੀਏ, ਸਾਨੂੰ ਰਹਿਣ ਦਿਓ ਤੁਸੀਂ, ਸਾਨੂੰ ਡੰਗਰਾਂ ਚਾਰਾ ਵੀ ਨਹੀਂ ਮਿਲਿਆ। ਤੇ ਹੁਣ ਹਾਂਜੀ।
ਨੁਕਸਾਨ? ਨੁਕਸਾਨ?
ਨੁਕਸਾਨ, ਸਾਡੇ ਡੰਗਰ ਭੁੱਖੇ ਮਰੀਏ, ਪਾਣੀ ਗੋਡੇ ਗੋਡੇ ਚੜ੍ਹਦਾ। ਅਸੀਂ ਰਾਸ਼ਨ ਦੇ ਘਰ ਆਈਏ ਤੇ ਖਾ ਕੇ ਪਕਾਈਏ ਤੇ ਡੰਗਰਾਂ ਕੀ ਪਾਣਾ ਅਸੀਂ? ਤੇ ਡੰਗਰਾਂ ਸਾਨੂੰ ਬੱਕਰੀਆਂ ਜਿਹੜੀਆਂ ਭੁੱਖੀਆਂ ਮਰੀਆਂ, ਡੰਗਰ ਸਾਡੇ ਢੱਗੇ ਫਾਕੇ ਮਰਾ ਦੇ, ਸਾਨੂੰ ਕੋਈ ਚਾਰਾ ਨਹੀਂ ਦਿੱਤਾ ਜੀ ਕੋਈ ਨਹੀਂ।
ਕੋਈ ਸਰਪੰਚ ਸਰਪੰਚ ਨੂੰ ਨਹੀਂ ਕਿਹਾ?
ਸਰਪੰਚ ਵੀ ਸਾਡੇ ਪਿੰਡ ਆਇਆ ਜੀ, ਮੈਂ ਉਹਨੂੰ ਵੀ ਸਾਨੂੰ ਕੁਛ ਨਹੀਂ ਦਿੱਤਾ।
ਉਹਨੂੰ ਕਿਹਾ ਨਹੀਂ ਕਿ ਸਮਾਨ ਚਾਹੀਦਾ?
ਉਹਨੂੰ ਨਹੀਂ ਲੱਭਾ ਪਿੰਡ ਦਾ ਸਰਪੰਚ, ਉਹ ਵੀ ਉਸੀ ਨੇ ਵੀ ਜਾਣਕਾਰੀ ਵੀ ਲੈ ਵੀ ਸਾਡੇ ਪਿੰਡ 'ਚ ਨੁਕਸਾਨ ਹੋਇਆ, ਡੰਗਰ ਭੁੱਖੇ ਮਰਾ ਦੇ ਨੇ, ਕੋਈ ਚਾਰਾ ਚੂਰਾ ਦਈਏ ਜਾਂ ਕੁਛ ਦਈਏ। ਸਰਪੰਚ ਨੇ ਕੁਛ ਨਹੀਂ ਦਿੱਤਾ ਉਹਨੂੰ। ਹਾਂ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਇਹ ਦਲਪਤ ਸੰਨੀ ਜੀ।